ਛੇਹਰਟਾ ਇਲਾਕੇ ਦੇ ਵਿੱਚ ਭਾਜਪਾ ਆਗੂਆਂ ਵੱਲੋਂ ਵੰਡੀਆਂ ਗਈਆਂ ਜਲੇਬੀਆਂ, ਕਰਾਇਆ ਲੋਕਾਂ ਦਾ ਮੂੰਹ ਮਿੱਠਾ। ਹਰਿਆਣਾ ਦੇ ਵਿੱਚ ਲਗਭਗ ਭਾਜਪਾ ਦੀ ਸਰਕਾਰ ਬਣਦੀ ਹੋਈ ਨਜ਼ਰ ਆ ਰਹੀ ਹੈ। ਉਸ ਨੂੰ ਲੈ ਕੇ ਹੀ ਭਾਜਪਾ ਆਗੂਆਂ ਵੱਲੋਂ ਪਹਿਲਾਂ ਹੀ ਜਲੇਬੀਆਂ ਵੰਡੀਆਂ ਜਾ ਰਹੀਆਂ ਅਤੇ ਕਾਂਗਰਸ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ ਅਤੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਜਾ ਰਿਹਾ ਹੈ। ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਸੀ ਕਿ ਹਰਿਆਣਾ ਦੇ ਵਿੱਚ ਜਲੇਬੀਆਂ ਦੀਆਂ ਫੈਕਟਰੀਆਂ ਲਗਾ ਦਿੱਤੀਆਂ ਜਾਣਗੀਆਂ ਤੇ ਲੋਕਾਂ ਦਾ ਜਲੇਬੀਆਂ ਨਾਲ ਮੂੰਹ ਮਿੱਠਾ ਕਰਾਵਾਂਗੇ, ਪਰ ਹੁਣ ਸਭ ਕੁਝ ਉਲਟ ਹੁੰਦਾ ਹੋਇਆ ਨਜ਼ਰ ਆ ਰਿਹਾ। ਉਸ ਨੂੰ ਲੈ ਕੇ ਹੀ ਭਾਜਪਾ ਆਗੂਆਂ ਵੱਲੋਂ ਛੇਹਰਟਾ ਇਲਾਕੇ ਦੇ ਵਿੱਚ ਲੋਕਾਂ ਨੂੰ ਜਲੇਬੀਆਂ ਖਿਲਾ ਕੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਅੱਜ ਦਿਨ ਮੰਗਲਵਾਰ ਅੱਠ ਤਰੀਕ, ਸਮਾਂ ਤਕਰੀਬਨ ਪੰਜ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ।
ਅੱਜ ਜੀ ਹਰਿਆਣਾ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵਧੀਆ ਜਿੱਤ ਜਿਹੜੀ ਸਾਹਮਣੇ ਆਈ ਆ, ਕਿਉਂਕਿ ਸਾਰੀ ਕਾਂਗਰਸ ਪਾਰਟੀ ਨੇ ਇਹ ਅਫਵਾਹ ਫੈਲਾਈ ਹੋਈ ਸੀ ਕਿ ਭਾਰਤੀ ਜਨਤਾ ਪਾਰਟੀ ਤੀਜੀ ਵਾਰੀ ਹਰਿਆਣਾ ਵਿੱਚ ਹਾਰਦੀ ਪਈ ਹੈ ਤੇ ਕਾਂਗਰਸ ਸਰਕਾਰ ਬਣਦੀ ਪਈ ਆ। ਰਾਹੁਲ ਗਾਂਧੀ ਨੇ ਜਿਹੜੀ ਫੈਕਟਰੀ ਚਾਲੂ ਕਰਨ ਦੀ ਗੱਲ ਕੀਤੀ ਆ ਕਿ ਚਾਲੂ ਕਰਨੀ ਫੈਕਟਰੀ ਜਲੇਬੀਆਂ ਦੀ, ਅਸੀਂ ਉਹ ਜਲੇਬੀਆਂ ਦੀ ਫੈਕਟਰੀ ਜਿਹੜੀ ਆ, ਉਹ ਫੈਕਟਰੀ ਤੋਂ ਜਲੇਬੀਆਂ ਕੱਢ ਕੇ ਅਸੀਂ ਇੱਥੇ ਲੈ ਆਏ ਅੱਜ। ਉਹ ਭਾਰਤੀ ਜਨਤਾ ਪਾਰਟੀ ਜਿੱਤੇਗੀ ਤੇ ਜਲੇਬੀਆਂ ਅਸੀਂ ਸਾਰੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਜੇ ਤੁਹਾਡੀ ਹਰਿਆਣੇ 'ਚ ਹੋਈ ਆ, ਜਲੇਬੀਆਂ ਅਸੀਂ ਅੰਮ੍ਰਿਤਸਰ ਸ਼ਹਿਰ 'ਚ ਛੇਹਰਟੇ ਵਿੱਚ ਖਵਾਉਂਦੇ ਪਏ ਆ, ਪੰਜਾਬ 'ਚ ਖਵਾਉਂਦੇ ਪਏ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਦਸ ਸਾਲ ਕੰਮ ਕੀਤਾ ਵਾ ਹਰਿਆਣੇ ਦੇ ਵਿੱਚ, ਸੈਣੀ ਸਰਕਾਰ ਨੇ, ਖੱਟਰ ਸਰਕਾਰ ਨੇ, ਉਹ ਲੋਕਾਂ ਦੇ ਦਿਲ 'ਚ ਬੈਠਾ ਹੋਇਆ ਵਾ। ਜਿੰਨਾ ਮਰਜ਼ੀ ਝੂਠ ਕਾਂਗਰਸ ਮਾਰ ਲੇ, ਜਿੰਨਾ ਮਰਜ਼ੀ ਝੂਠ ਰਾਹੁਲ ਗਾਂਧੀ ਮਾਰ ਲੇ, ਹੁੱਡਾ ਮਾਰ ਲੇ, ਉਹ ਝੂਠ ਲੋਕਾਂ ਤੱਕ ਨਹੀਂ ਜਾਣਾ। ਲੋਕਾਂ ਤੱਕ ਕੀ ਜਾਣਾ ਵਾ? ਭਾਰਤੀ ਜਨਤਾ ਪਾਰਟੀ ਦਾ ਕੰਮ, ਜਿਹੜਾ ਕਿ ਲੋਕਾਂ ਨੇ ਵੇਖ ਕੇ ਕੰਮ ਸਾਨੂੰ ਵੋਟਾਂ ਪਾਈਆਂ ਵਾ ਤੇ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਵਧੀਆ ਜਿੱਤ ਜਿਹੜੀ ਆ ਉਹ ਹਰਿਆਣਾ ਵਿੱਚ ਮਿਲੀ ਆ। ਜਿਹੜਾ ਜਿਹੜੀ ਗੱਲ ਕੀਤੀ ਸੀ ਕੇਜਰੀਵਾਲ ਨੇ ਕਿ ਅਸੀਂ ਜੀ ਸਾਡੇ ਤੋਂ ਬਗੈਰ ਜਿਹੜੀ ਸਰਕਾਰ ਆ ਉਹ ਹਰਿਆਣੇ 'ਚ ਬਣ ਨਹੀਂ ਸਕਦੀ। ਕੇਜਰੀਵਾਲ ਨੂੰ ਮਿਲਿਆ ਵਾ ਆਂਡਾ, ਆਂਡਾ ਹੀ ਖਵਾ ਨਹੀਂ ਸਕਦੇ, ਨਰਾਤੇ ਚੱਲਦੇ ਪਏ ਆ, ਇਹ ਤੇ ਲੋਕਾਂ ਨੂੰ ਆਂਡੇ ਵੀ ਖਵਾਉਣੇ ਸੀ ਅੱਜ।
ਕੀ ਕਹਿਣਾ ਚਾਹੋਗੇ? ਪਹਿਲਾਂ ਜਦੋਂ ਅ, ਹਰਿਆਣਾ ਦੇ ਵਿੱਚ ਜਦੋਂ ਪਹਿਲਾ ਰੁਝਾਨ ਆਇਆ ਸੀਗੇ, ਉਹ ਕਾਂਗਰਸ ਦੇ ਹੱਕ 'ਚ, ਗਿਆਰਾਂ ਵਜੇ ਤੋਂ ਬਾਅਦ ਜਿਹੜੀ ਸਾਰੀ ਸਥਿਤੀ ਬਦਲ ਗਈ, ਉਹ ਸਾਰੀ ਬੀਜੇਪੀ ਦੇ ਅਕੋਰਡਿੰਗ।
ਰੁਝਾਨ ਜਦੋਂ ਆਪਾਂ ਅੱਧੇ ਘੰਟੇ ਰੁਝਾਨ ਵੇਖਦੇ ਆ, ਉਹ ਰੁਝਾਨ ਸਹੀ ਨਹੀਂ ਹੁੰਦੇ। ਰੁਝਾਨ ਸਹੀ ਮਾਇਨੇ 'ਚ ਦਸ ਵਜੇ, ਸਾਢੇ ਦਸ ਵਜੇ, ਗਿਆਰਾਂ, ਸਾਢੇ ਬਾਰਾਂ, ਬਾਰਾਂ ਵਜੇ ਤੱਕ ਰੁਝਾਨ ਪੂਰੇ ਸਹੀ ਤਰੀਕੇ ਨਾਲ ਆਉਂਦੇ ਆ। ਪਤਾ ਲੱਗ ਜਾਂਦਾ ਕਿ ਇੰਨੇ ਇੰਨੇ ਡੱਬੇ ਖੁੱਲ੍ਹ ਚੁੱਕੇ ਆ, ਇੰਨੀਆਂ ਗਲੀਆਂ ਹੈਗੀਆਂ ਵਾ, ਸਿਸਟਮ ਚੱਲਦਾ ਪਿਆ ਵਾ। ਤੇ ਹੁਣ ਅਸੀਂ ਇਸ ਸਟੇਜ ਤੇ ਆ ਗਏ ਕਿ ਅਸੀਂ ਹੁਣ ਹਾਰ ਨਹੀਂ ਸਕਦੇ। ਹੁਣ ਸਾਡੀਆਂ ਪੰਜਾਹ ਤੋਂ ਬਵੰਜਾ ਸੀਟਾਂ ਆਉਂਦੀਆਂ ਪਈਆਂ ਵਾ, ਹੁਣ ਅਸੀਂ ਜਿੱਤ ਦੀ ਓਰ ਹੀ ਅਗਰਸਰ ਹੈਗੇ ਆ, ਅਸੀਂ ਹਾਰ ਨਹੀਂ ਸਕਦੇ। ਪਰ ਜਿਹੜੇ ਜਲੇਬੀਆਂ ਜਿਹੜੀਆਂ ਵੰਡਤੀਆਂ ਕਾਂਗਰਸ ਨੇ ਸਵੇਰੇ ਹੀ ਦਸ ਸਾਢੇ ਦਸ ਵਜੇ ਵੰਡਤੀਆਂ, ਉਹ ਉਹਨਾਂ ਦਾ ਅਤੀ ਉਤਸ਼ਾਹ ਹੈਗਾ ਸੀ ਜਿਹੜਾ ਕਿ ਖਰਾਬ ਹੋ ਗਿਆ, ਗਲਤ ਹੋ ਗਿਆ, ਜਿਹੜਾ ਕਿ ਜਲੇਬੀ ਰਾਹੁਲ ਗਾਂਧੀ ਦੇ ਮੂੰਹ ਚੋਂ ਖੋਹ ਕੇ ਜਿਹੜੀ ਆ ਉਹ ਬੀਜੇਪੀ ਦੇ ਲੋਕਾਂ ਦੇ ਮੂੰਹ 'ਚ ਪੈ ਗਈ।
ਔਰ ਅੱਜ ਜਿਹੜੀ ਹੈ ਤੁਸੀਂ ਇਹ ਜਲੇਬੀਆਂ ਖਵਾ ਰਹੇ, ਕਿ ਕਿ- ਕਿਹੜੀ ਜਗ੍ਹਾ ਖਵਾ ਰਹੇ ਜੀ ਅੱਜ?
ਅਸੀਂ ਇੱਥੇ ਛੇਹਰਟੇ ਖੜ੍ਹੇ ਹਾਂ, ਛੇਹਰਟੇ ਚੌਂਕ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਅੱਜ ਜਸ਼ਨ ਮਨਾਇਆ ਜਾ ਰਿਹਾ ਵਾ। ਸਾਨੂੰ ਉਮੀਦ ਆ ਕਿ ਅਸੀਂ ਸਾਰੇ ਦੇਸ਼ ਵਿੱਚ ਮਹਾਰਾਸ਼ਟਰ ਜਿੱਤਾਂਗੇ ਤੇ ਸਾਰੇ ਦੇਸ਼ ਵਿੱਚ ਸਾਡੀਆਂ ਸਰਕਾਰਾਂ ਬਣਨਗੀਆਂ।